ਹੂੰ ਹੂੰ ਕੀ ਨਾਂ ਜੀ ਇਹਨਾਂ ਦਾ?
ਇਹਨਾਂ ਦਾ ਇੰਦਰਪ੍ਰੀਤ ਵੀ ਹੈ ਤੇ ਲਵਲੀ ਵੀ ਹੈ, ਜ਼ਿਆਦਾ ਹੀ ਲਵਲੀ ਕਹਿੰਦੇ ਨੇ ਘਰ ਇਹਨੂੰ।
ਹੂੰ ਹੂੰ ਕਿੰਨੀ ਉਮਰ ਸੀ ਇਹਨਾਂ ਦੀ?
ਹਾਂ। ਹੈ ਤੇ ਚੌਵੀਆਂ ਸਾਲ ਲੱਗਾ ਵਿਚਾਰੀ ਨੂੰ।
ਹਾਂ, ਕਿੰਨੀ ਦੇਰ ਹੋਈ ਵਿਆਹ ਨੂੰ?
ਵਿਆਹ ਨੂੰ ਚਾਰ ਮਹੀਨੇ ਹੋਏ, ਪੰਜਵਾਂ ਮਹੀਨਾ ਲੱਗਣਾ ਹਜੇ ਤੇ।
ਹਾਂ ਹਾਂ ਤੇ ਕੀ ਗੱਲਬਾਤ ਹੋਈ ਜਿਹੜਾ ਇਹਨਾਂ ਉਹਨਾਂ ਨੇ?
ਗੱਲ ਕੁਛ ਨਹੀਂ ਹੋਈ ਭਾਜੀ, ਦੋ ਮਹੀਨੇ ਤੇ ਬੜੇ ਵਧੀਆ ਰਹੀ ਕੁੜੀ ਮੇਰੀ, ਐਵੇਂ ਕਹੀਏ ਨੌ ਸੱਸ ਐ ਮਾਵਾਂ ਧੀਆਂ ਵਾਂਗ ਰਹੀਆਂ। ਤੇ ਜਦੋਂ ਸੌਣ ਸੀ ਨਾ, ਉਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਇਸ ਕੁੜੀ ਨੂੰ ਘੱਲ ਦਿਓ। ਇਹ ਕਹਿੰਦੇ ਨਹੀਂ, ਸਾਡੇ 'ਚ ਰਿਵਾਜ ਨਹੀਂ ਹੈ। ਮੈਂ ਚਲੋ ਠੀਕ ਹੈ, ਤੁਹਾਡੇ 'ਚ ਨਹੀਂ ਰਿਵਾਜ ਤੇ ਨਾ ਸੀ।
ਹੂੰ
ਆਪਾਂ ਕਿਹਾ ਹੀ ਨਹੀਂ ਦੁਬਾਰਾ। ਮੁੜ ਕੇ ਇਹਦੀ ਭੈਣ ਆ ਗਈ ਛੋਟੀ ਜਿਹੜੀ ਛੱਡੀ ਹੋਈ ਆ, ਪਤਾ ਨਹੀਂ ਵੱਡੀ ਵੱਡੀ ਆ,
ਹੂੰ ਹੂੰ
ਵੱਡੀ ਹੈਗੀ।
ਵੱਡੀ ਆ, ਛੋ- ਉਹ ਛੱਡੀ ਉਹ ਆ ਗਈ। ਉਹਨੇ ਜੀ ਇੱਥੇ ਸੌਣ ਦਾ ਵਰਤ ਰੱਖਿਆ, ਨਾਲ ਪੂਜਿਆ। ਮੁੜ ਕੇ ਕਹਿੰਦੀ ਮੈਂ ਵਰਤ ਪੂਜ ਕੇ ਚੱਲ ਜਾਣਾ। ਜੋ ਇਹਨੂੰ ਟੋਚਲ ਕਰਨ ਲੱਗੇ, ਜੋ ਟੋਚਲ ਦੋਵੇਂ ਮਾਵਾਂ ਧੀਆਂ ਕਰਨ ਲੱਗੀਆਂ, ਚੀਜ਼ ਲਿਆਣੀ ਤੇ ਇਹ ਆਪ ਦੋਵੇਂ ਅੰਦਰ ਕਮਰੇ ਵੜ ਕੇ ਖਾ ਲੈਂਦੀਆਂ ਸੀ ਤੇ ਇਹਨੂੰ ਨਹੀਂ ਦਿੰਦੀਆਂ। ਤੇ ਜੇ ਜਾਣਾ ਤੇ ਬੂਹਾ ਖੋਲ ਜਾਣਾ ਤੇ ਇਹਨੂੰ ਅੰਦਰ ਹੀ ਅੰਦਰ ਡੱਕ ਜਾਣਾ। ਤੇ ਇਹਨਾਂ ਮੈਂ ਕਹਿਣਾ ਮੰ- ਇਹਦੇ ਪਾਸੇ ਫੋਨ ਜ਼ਰੂਰ ਹੁੰਦਾ ਸੀ। ਇਹਨੇ ਕਹਿਣਾ ਮੰਮੀ ਮੇਰੇ ਨਾਲ ਇਦਾਂ ਕਰਦੀ ਹੈ। ਮੈਂ ਕਹਿਣਾ ਕਿ ਪੁੱਤ ਕੋਈ ਗੱਲ ਨਹੀਂ, ਹਜੇ ਤਾਂ ਨਵੀਂ ਨਵੀਂ ਥੋੜਾ ਭੇਤ ਪਾ ਲਾ, ਕੋਈ ਗੱਲ ਨਹੀਂ, ਆਪੇ ਸਹੀ ਹੋ ਜਾਏਗਾ, ਆਪੇ ਸਹੀ ਹੋ ਜਾਏਗਾ।
ਹੂੰ
ਪਰ ਸਾਨੂੰ ਕਿ ਬਸ ਸਹੀ ਕਰਦੇ ਕਰਦੇ ਤੇ ਆਹ ਕੁਛ ਹੋ ਗਿਆ ਤੇ ਆਪਾਂ ਕਰਵਾ ਚੌਥ ਦਾ ਵਰਤ ਦਿੱਤਾ ਵਾ।
ਹੂੰ
ਨਾਲ ਮੈਂ ਸਮਾਨ ਲਿਆਈ, ਸਾਰਾ ਕੁਛ ਲਿਆਈ, ਭਾਂਡੇ ਵੀ ਲਿਆਈ, ਸਾਰੇ ਚੀਜ਼ਾਂ ਲਿਆਈ ਆ।
ਹੂੰ ਹੂੰ ਇਸ ਬਾਰੇ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਕੀਤੀ?
ਮੁੰਡੇ ਨੇ ਦਿੱਤੀ ਹੈ।
ਹੂੰ ਹੂੰ
ਮੁੰਡੇ ਨੇ ਜਾ ਕੇ ਆ ਕੇ ਵੇਖ ਕੇ ਤੇ ਫਿਰ ਘਰ ਥਾਣੇ ਰਿਪੋਰਟ ਦਿੱਤੀ ਹੈ।
ਹੂੰ
ਹਾਂ।
ਸਰ, ਅੱਜ ਜਿਹੜਾ ਡੇਰਾ ਬਾਬਾ ਨਾਨਕ ਚ ਵਾਰ ਕੀ ਇਹਦਾ ਕੀ?
ਸਾਨੂੰ ਸਰ ਸੂਚਨਾ ਮਿਲੀ ਸੀ ਵੀ ਇੰਦਰਪ੍ਰੀਤ ਕੌਰ ਨਾਮ ਦੀ ਲੜਕੀ ਆ, ਜਿਹਦੀ ਚਾਰ ਮਹੀਨੇ ਪਹਿਲਾਂ ਸ਼ਾਦੀ ਹੋਈ ਆ, ਜਿਸ ਨੇ ਫਾਹਾ ਲੈ ਲਿਆ। ਜਿਸ ਸੰਬੰਧੀ ਅਸੀਂ ਇੱਥੇ ਮੌਕੇ ਤੇ ਆਏ ਹਾਂ, ਛਾਣਬੀਣ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਕੀਤੀ
ਸਰ, ਕੀ ਕਰ ਦਿੰਦੇ ਕੋਈ ਐਲੀਗੇਸ਼ਨ ਦੀ?
ਆਪਣੀ ਹਸਬੈਂਡ ਤੇ ਤੇ ਗ੍ਰੈਂਡ ਮਦਰ ਦੇ
ਹੂੰ ਕੀ ਨਾਂ ਜੀ ਉਹਨਾਂ ਦਾ?
ਉਹਨਾਂ ਤੇ ਲਾ ਰਹੇ ਆ ਦੋਸ਼ ਰਮਨ ਕੁਮਾਰ ਸਾਨੂੰ ਤੇ ਸਤਪਾਲ ਆ ਤੇ ਉਹਦੀ ਮਾਤਾ ਵਾ ਗੀਤਾ ਰਾਣੀ, ਉਹਨਾਂ ਦੇ ਦੋਸ਼ ਲਾ ਰਹੇ ਆ ਵੀ ਉਹਨੂੰ ਤੰਗ ਪਰੇਸ਼ਾਨ ਕਰਦੇ ਸੀਗੇ, ਤੰਗ ਪਰੇਸ਼ਾਨੀ ਤੋਂ ਉਹਨੇ ਸੁਸਾਈਡ ਕਰ।
ਹੂੰ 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 ਸਰ, ਕੀ ਮਤਲਬ ਜਿਹੜੀ ਡੈੱਡ ਬੋਡੀ ਹੈ ਹੁਣ ਕਿੱਥੇ ਕਿੱਥੇ ਕਿ ਪਈ?
ਡੈੱਡ ਬੋਡੀ ਸਰ ਐਫਐਸਐਲ ਦੀਆਂ ਟੀਮਾਂ ਤੋਂ ਬੁਲਾਈਆਂ ਜੀ ਆਪਾਂ, ਮੁਲਾਜ਼ਾ ਤੇ ਕਰਨ ਤੋਂ ਬਾਅਦ ਪੋਸਟਮਾਰਟਮ ਕਰਾ ਕੇ ਤੇ ਕਾਨੂੰਨੀ ਕਾਰਵਾਈ।
ਠੀਕ, ਓਕੇ।